ਕਿੰਨੇ ਸਾਹਿਬ, ਤੁਸੀਂ ਇੱਕ ਰਾਹਤ ਸਮੱਗਰੀ ਲੈ ਕੇ ਜਾ ਰਹੇ ਹੋ ਹੜ੍ਹ ਪੀੜਤਾਂ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਬਹੁਤ ਵੱਡੀ ਆਫਤ ਜਿਹੜੀ ਪੰਜਾਬ ਦੇ ਵਿੱਚ ਇਹ ਸਾਰੇ ਪੰਜਾਬੀਆਂ ਦੇ ਉੱਤੇ ਆਈ ਆ, ਜਿਹੜਾ ਬਹੁਤ ਭਾਰੀ ਬਾਰਿਸ਼ ਹੋਈ ਆ ਪੰਜਾਬ ਦੇ ਅੰਦਰ, ਹਿਮਾਚਲ ਦੇ ਵਿੱਚ ਵੀ ਹੋਈ ਆ। ਔਰ ਤੁਸੀਂ ਸਾਰੇ ਦੇਖਿਓ, ਅਸੀਂ ਵੀ ਜਾ ਕੇ ਆਏ ਹਾਂ, ਤਕਰੀਬਨ ਸਤਲੁਜ ਦਰਿਆ ਵੀ ਓਵਰਫਲੋ ਹੋ ਰਿਹਾ, ਵੱਡਾ ਨੁਕਸਾਨ ਹੋਣਾ, ਹਜੇ ਬਚਾਅ, ਲੇਕਿਨ ਜਿਹੜਾ ਬਿਆਸ ਦੇ ਵਿੱਚ ਆ ਜਾਂ ਉਧਰ ਰਾਵੀ ਦਰਿਆ, ਉਹ ਮੈਂ ਸਮਝਦਾ ਕਿ ਉਹਨੇ ਬਹੁਤ ਭਾਰੀ ਜਾਨੀ ਮਾਲੀ ਨੁਕਸਾਨ ਕੀਤਾ।
ਕਿਹੜਾ ਏਰੀਆ ਮੇਨ ਰੱਖਿਆ ਹੋਇਆ?
ਅਸੀਂ ਜਾ ਰਹੇ ਹਾਂ ਜੀ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦੇ ਨੇੜੇ ਤੇੜੇ, ਜਿੱਥੇ ਜਿੱਥੇ ਉਹ ਸਾਨੂੰ ਲੋੜ ਮਹਿਸੂਸ ਕਰਨਗੇ, ਉੱਥੇ ਉੱਥੇ ਅਸੀਂ ਸਾਰਾ, ਉਹਨਾਂ ਨੇ ਗੋਡਾਊਨ ਬਣਾਏ ਹੋਏ ਨੇ, ਵੇਅਰ ਹਾਊਸ ਲੈ ਲਏ ਨੇ ਉਹਨਾਂ ਨੇ, ਸਾਰੇ ਉੱਥੇ ਇੱਕ ਇਕੱਠਾ ਕਰ ਰਹੇ ਨੇ ਸਮਾਨ। ਜਿਉਂ ਜਿਉਂ ਡਿਮਾਂਡ ਉਹਨਾਂ ਦੀ ਆਊਗੀ, ਉੱਥੇ ਉੱਥੇ ਉਹ ਭੇਜ ਦੇਣਾ, ਕਿਉਂਕਿ ਸਾਨੂੰ ਨਹੀਂ ਪਤਾ ਲੱਗਣਾ ਵੀ ਕਿੱਥੇ ਹੈ ਕਿੱਥੇ ਨਹੀਂ। ਉਹ ਜਿਹੜੇ ਸਾਰੇ ਉੱਥੇ ਬੈਠੇ ਨੇ, ਸਾਡੇ ਮੇਨ ਬੰਦੇ ਨੇ, ਉਹਨਾਂ ਨੇ ਕਿਹਾ ਵੀ ਇੱਥੇ ਤੁਸੀਂ ਆਓ, ਇੱਥੇ ਆ ਕੇ ਸਮਾਨ ਆ ਜਿਹੜਾ ਵੇਅਰ ਹਾਊਸ ਦੇ ਵਿੱਚ ਰੱਖ ਕੇ ਉੱਥੋਂ ਫਿਰ ਜਿਉਂ ਜਿਉਂ ਡਿਮਾਂਡ ਹੋਊਗੀ, ਉੱਥੋਂ ਉੱਥੋਂ ਗਾਹਾਂ ਅਸੀਂ ਭੇਜ ਰਹੇ ਹਾਂ।
ਕਿਸ ਤਰ੍ਹਾਂ ਲੱਗਦਾ ਵੀ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਹੋਊ? ਪੰਜਾਬ ਦੇ ਹੜ੍ਹਾਂ ਦੀ ਸਥਿਤੀ ਬਹੁਤ ਜ਼ਿਆਦਾ ਬਣੀ ਹੋਈ ਹੈ।
ਨਹੀਂ, ਅਸੀਂ ਤਾਂ ਜਿਵੇਂ ਸੇਖੋਂ ਸਾਹਿਬ ਨੇ ਗੱਲ ਕੀਤੀ ਹੈ, ਵਾਹਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਜਿਹੜੀ ਬਾਰਿਸ਼ ਪਹਿਲਾਂ ਪਈ ਆ, ਹੁਣ ਕਿਰਪਾ ਕਰੋ ਕਿ ਬਾਰਿਸ਼ ਘੱਟ ਹੋਵੇ, ਤਾਂ ਕਿ ਜਿਹੜਾ ਪਿੱਛੇ ਪਾਣੀ ਖੜਾ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਖੇਤ ਭਰੇ ਖੜੇ, ਤਕਰੀਬਨ 2, 2.5, 3 ਲੱਖ ਏਕੜ ਦੇ ਕਰੀਬ ਸਾਰੇ ਖੇਤਾਂ ਦੇ ਵਿੱਚ ਪਾਣੀ ਆ। ਜੇ ਉੱਪਰੋਂ ਕਿਰਪਾ ਹੋਊਗੀ, ਬਾਰਿਸ਼ ਘਟੂਗੀ, ਤਾਂ ਹੀ ਮੈਂ ਸਮਝਦਾ ਕੋਈ ਨਾ ਕੋਈ ਉਹਦਾ ਸੋਲੂਸ਼ਨ ਨਿਕਲ ਸਕਦਾ।
ਜਿਵੇਂ ਕਿ ਤੁਸੀਂ ਦੱਸਿਆ ਵੀ ਉੱਥੇ ਉਹਨਾਂ ਨਾਲ ਕੰਟੈਕਟ ਹੋਇਆ ਤੁਹਾਡਾ, ਤੇ ਉਹਨਾਂ ਨੇ ਕੋਈ ਮੁੱਖ ਡਿਮਾਂਡ ਵੀ ਰੱਖੀ ਹੋਈ, ਸਾਨੂੰ ਆਹ ਚੀਜ਼ ਮਿਲੀ?
ਜਿਵੇਂ ਉਹਨਾਂ ਨੇ ਕਿਹਾ, ਸੇਖੋਂ ਸਾਹਿਬ ਨੇ ਗੱਲ ਕੀਤੀ ਆ ਵੀ ਤਰਪਾਲਾਂ ਦੀ ਗੱਲ ਕੀਤੀ ਗਈ ਆ, ਮੱਛਰਦਾਨੀਆਂ ਦੀ ਗੱਲ ਕੀਤੀ ਆ ਜਾਂ ਟਾਰਚ ਦੀ ਗੱਲ ਕੀਤੀ ਗਈ ਆ, ਖਾਣ ਪੀਣ ਦੇ ਸਮਾਨ ਦੀ ਗੱਲ ਕੀਤੀ ਗਈ ਆ, ਪਾਣੀ ਦੀ ਗੱਲ ਕੀਤੀ ਗਈ ਆ, ਹਰੇ ਚਾਰੇ ਦੀ ਗੱਲ ਕੀਤੀ ਗਈ ਆ। ਉਹ ਸਾਰਾ ਜਿਉਂ ਜਿਉਂ ਮੈਂ ਸਮਝਦਾ ਕਿ ਅਸੀਂ ਵੀ ਲੈ ਕੇ ਜਾ ਰਹੇ, ਹੋਰ ਸੰਸਥਾਵਾਂ ਨੇ ਜਿਹੜੀਆਂ ਸਾਰੇ ਨਗਰਾਂ ਦੇ ਨਗਰ, ਮੈਂ ਦੇਖ ਰਿਹਾ ਕਿ ਆਹ ਸਾਡੇ ਜਾਦੂ ਭੰਗਲਾ ਜੀ ਖੜੇ ਨੇ।